ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ ਜੀ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ ਵਿਦੇਸ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਦੁਪਹਿਰ ਦਾ ਹੋ ਗਿਆ ਟਾਈਮ ਤੇ ਅੱਜ ਦਿਨ ਹੈਗਾ ਆ ਸ਼ਨੀਵਾਰ ਤੇ ਦੁਪਹਿਰ ਦਾ ਹੋ ਗਿਆ ਟਾਈਮ ਤੇ ਅੱਜ ਸਾਰਾ ਹੀ ਨਾ ਜਾਣੀ ਛੱਤ ਭਰ ਤੀ ਕੱਪੜਿਆਂ ਨਾਲ ਧੋ ਧੋ ਕੇ, ਹੈ ਨਾ। ਤੇ ਕੁਛ ਪਿਛਲੇ ਵੀ ਕਪੜੇ ਸੀ ਪਏ ਧੋਤੇ ਹੋਏ, ਉਹ ਵੀ ਚਲੋ ਮੈਂ ਕਿਹਾ ਸੁੱਕ ਜਾਣਗੇ ਤੇ ਕੁਛ ਇਕੱਠੇ ਹੋ ਗਏ, ਚਲੋ ਧੋ ਦਿੰਦੇ ਨਾ। ਤੇ ਕੱਲ੍ਹ ਧੁੱਪ ਮੇਰੇ ਖਿਆਲ 3, 3, 3:30 ਲੱਗੀ ਹੈ ਨਾ। ਕੱਲ੍ਹ ਘੱਟ ਲੱਗੀ, ਅੱਜ ਸਵੇਰ ਤੋਂ ਧੁੱਪ ਲੱਗੀ, ਬਹੁਤ ਸੋਹਣਾ ਦਿਨ ਲੱਗਾ ਅੱਜ। ਤੇ ਚਲੋ ਮੈਂ ਕਿਹਾ ਧੁੱਪ ਦਾ ਲਾਹਾ ਲੈ ਲਈਏ। ਤੇ ਕੱਲ੍ਹ ਫਿਰ ਧੁੱਪ ਚੜ੍ਹਨੀ ਕਿ ਨਹੀਂ, ਕਿੱਦਾਂ ਹੋਣੀ ਹੈ ਨਾ। ਤੇ ਕੱਲ੍ਹ ਦਾ ਤਾਂ ਕੁਛ ਵੀ ਨਹੀਂ ਪਤਾ ਹੁੰਦਾ ਕਿਸੇ ਨੂੰ ਕੀ ਹੋਣਾ, ਕੀ ਨਹੀਂ ਹੋਣਾ ਨਾ। ਤੇ ਜੋ ਆਪਣੇ ਕੋਲ ਸਮਾਂ ਆ, ਉਹਦਾ ਪਤਾ ਹੁੰਦਾ ਵੀ ਕੀ ਕਰਨਾ, ਕੀ ਨਹੀਂ ਹੈਗਾ ਨਾ। ਤੇ ਸਮੇਂ ਦਾ ਕੋਈ ਨਹੀਂ ਪਤਾ, ਅੱਜ ਕੀ ਆ ਤੇ ਕੱਲ੍ਹ ਕੀ ਹੋਣਾ ਨਾ। ਤੇ ਵਲੌਗ ਦੀ ਆਪਾਂ ਸਟਾਰਟਿੰਗ ਨਹੀਂ ਕੀਤੀ, ਬਸ ਸਿੱਧੇ ਕੱਪੜੇ ਕੁਪੜੇ ਧੋਂਦੇ ਸੀਗੇ।
ਤੇ ਸਾਡੇ ਸਾਹਮਣੇ ਤਾਂ ਲੰਘੇ ਹੀ ਨਹੀਂ।
ਹਾਂ, ਮੈਂ ਤਾਂ ਨਹੀਂ ਲੈਣੀ ਚਾਹ।
ਥੋੜ੍ਹੀ ਦੇ।
ਨਹੀਂ ਆ, ਥੋੜ੍ਹੀ ਆ। ਥੋੜ੍ਹੀ ਆ।
ਤੇ ਮੈਂ ਗਈ ਸੀ, ਮੈਂ ਕਿਹਾ ਟਿਫਨ ਡਿੱਗ ਜਾਣਾ ਆ, ਦਹੀਂ ਵਿੱਚ ਰਲ ਜਾਊਗਾ ਉਹਦੇ, ਰੋਟੀ ਖਰਾਬ ਹੋ ਜਾਊ।
ਬਣਾ ਕੇ ਮੈਂ ਰੋਟੀ ਦੇਣ ਜਾਣਾ।
ਲੈ, ਰੋਟੀ ਦੇਣੀ ਪੈਂਦੀ ਨਿਆਣਿਆਂ ਨੂੰ, ਜਦ ਖਾ ਕੇ ਨਹੀਂ ਗਿਆ ਹੈਗਾ।
ਇੱਧਰ ਕੰਨ ਗਿਆ।
ਦੇਖਣ।
ਗਾਂਹ ਡਿੱਗ ਪਈ ਕਿਤੇ।
ਦੇਖਣ ਚਾਖਣ।
ਆਵਾਜ਼ ਨਾ ਮਾਰੀਂ ਉਹਨੂੰ, ਉਰੇ ਰਹਿ। ਮੂਹਰੇ ਦੇਖ।
ਕੱਟੀ ਦੇਖਣੀ ਵਿਚਾਰੀ, ਕੱਟੀ ਦਾ ਕੀ ਦੇਖਣਾ। ਬੰਦਾ ਸੋਚਦਾ ਕੁਛ ਤਾਂ ਬਣਦਾ ਜਾਂਦਾ। ਹਾਂਜੀ, ਹੁਣ ਅੱਗ ਲਈ ਬਾਲ ਮੈਂ ਤੇ ਆਹ ਤੜਕਾ ਕਰ ਲਿਆ ਤਿਆਰ, ਹਰਾ ਲਸਣ, ਅਦਰਕ ਤੇ ਦੂਜਾ ਗੰਢੀਦਾਰ ਲਸਣ ਤੇ ਟਮਾਟਰ ਤੇ ਪਿਆਜ਼, ਸਾਰਾ ਕੁਛ ਕੱਟ ਲਿਆ, ਤਿਆਰ ਕਰ ਲਿਆ। ਅੱਜ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਤੇ ਅੱਜ ਮੈਂ ਇਹਨੂੰ ਮੈਸ਼ ਨਹੀਂ ਕੀਤਾ ਹੈਗਾ, ਤਾਂ ਆਪਾਂ ਕੁੰਡੇ ਘੋਟਣੇ ਵਿੱਚ ਕੁੱਟ ਕੇ ਮਸਾਲਾ ਬਣਾਉਣਾ ਹੈਗਾ। ਤੇ ਪਹਿਲਾਂ ਮੈਂ ਅੱਗ ਲਈ ਬਾਲ, ਚਲੋ ਮੈਂ ਕਿਹਾ ਨਾਲੇ ਅੱਗ ਸੇਕਾਂਗੇ ਤੇ ਨਾਲੇ ਸਬਜ਼ੀ ਬਣਾਉਂਦੇ ਅੱਜ। ਤੇ ਧੁੱਪ ਵਾਹਵਾ ਲੱਗੀ ਸੀਗੀ, ਧੁੱਪ ਸੇਕਦੇ ਰਹੇ, ਦਾਲ ਸਬਜ਼ੀ ਲੇਟ ਕਰ ਲਈ। ਤੇ ਜਿਹੜਾ ਕੁੰਡੇ ਘੋਟਣੇ ਦਾ ਤੜਕਾ ਹੈ ਨਾ, ਬਹੁਤ ਟੇਸਟੀ ਸਬਜ਼ੀ ਬਣਦੀ ਇਹਦੇ ਨਾਲ। ਤੇ ਜੇ ਆਪਾਂ ਗ੍ਰਾਈਂਡ ਕਰਦੇ ਆਂ, ਮੈਸ਼ ਕਰਦੇ ਆਂ, ਕੁਛ ਜਿੱਦਾਂ ਵੀ, ਉਹ ਚੀਜ਼ ਨਹੀਂ ਬਣਦੀ ਹੈਗੀ ਜੋ ਆਹ ਚੀਜ਼ ਆ। ਇਹ ਨਾਨੀ ਦਾਦੀਆਂ ਦੇ ਤਰੀਕੇ ਆ ਇਹ। ਸਾਡੇ ਨਾਨੀ ਦਾਦੀ ਇੱਦਾਂ ਬਣਾਉਂਦੀਆਂ ਹੁੰਦੀਆਂ ਸੀਗੀਆਂ। ਤੇ ਰੋਟੀ ਬਹਿ ਕੇ ਚੌਂਕੇ 'ਚ ਖਾਣੀ ਹੈ ਨਾ, ਤੇ ਬੜਾ ਸਵਾਦ ਆਉਂਦਾ ਸੀਗਾ ਰੋਟੀ ਖਾਣ ਦਾ ਬਹਿ ਕੇ। ਤੇ ਉਹ ਸਮੇਂ ਚੰਗੇ ਸੀ, ਹੁਣ ਉਹ ਸਮੇਂ ਕਿੱਥੇ ਲੱਭਦੇ ਆ। ਹੁਣ ਤਾਂ ਨਵਾਂ ਜ਼ਮਾਨਾ ਤੇ ਨਵੀਆਂ ਗੁੱਡੀਆਂ ਪਟੋਲੇ।
نال اگ سیکی جاندی آں میں۔ تڑکا تیار کر لینا ہن۔ اوہ بس ہور گھڑی دی ہن دھپ آ، دھپ چلی۔ پر دھپ چ وی ਠੰਡ ਆ۔ اج تھوڑا راحت، گرمی جیہی لگی میں دھپ وچ، تے ودھیا ਮੌਸਮ ਹੋیا۔ چلو ਤੜਕਾ ਕੁੱਟ ਲਈਏ ਹੁਣ تے ਵੀਡੀਓ ਫਿਰ ਬਣਾਈਏ। تیرے ول دیکھ کے ਬੋਲਦੀ وا نا۔ ਲਓ ਜੀ ਤੜਕਾ ਆਪਣਾ। ਹਾਂ, ਤੜਕਾ ਆਪਣਾ ਕੁੱਟਿਆ ਗਿਆ। ਤੇ ਆਹ ਦੇਖੋ, ਆਪਾਂ ایہدا ਦਫਾਕੜ ਜਿਹਾ ਕਰ ਲਿਆ ਹੈ ਨਾ।
ਨਹੀਂ ਨਹੀਂ, ਡਿੱਗੇ ਥੋੜ੍ਹੀ ਆ, ਮੈਂ ਤਾਂ گل کردا
ਕਿਹਨੇ ਖਾ ਲਏ ਆ?
میں تاں کھاندی پئی تے ایہناں نے کھا لئے آ۔
کر دو فیر اندر ایہنوں۔
جھاڑو کتھے آ؟ اوہ جھاڑو چک کے لے پت۔ جھاڑو پھڑ کے ایتھے کراں۔ آہ چک جھاڑو۔
کتھے پیا آ؟
آہ سامنے۔ سمیل بہت ਸੋਹਣੀ آؤن ڈئی ਕੁੰਡੇ ਘੋਟਣੇ ਦੀ ਤੜਕੇ ਦੇ ਨਾਲ۔ بس ایہنوں ਭੁੰਨ ਲਈਏ۔ ਕੁੰਡਾ ਆਪਾਂ ਧੋ ਕੇ ਪਾ ਦੇਣਾ وچ ایہدے۔ ਕੁੰਡਾ ਸਾਫ਼ ਇੱਕਦਮ۔ ਲਓ ਜੀ, ਤੜਕਾ ਭੁੱਜ ਗਿਆ ਹੁਣ। ਤੜਕੇ ਦੀ ਸਮੈਲ ਵਾਹ, ਬਹੁਤ ਸੋਹਣੀ ਆਉਣ ਡਈ ਐ। ਐਨ ਪਾਣੀ ਪੂਣੀ ਸੁੱਕ ਗਿਆ ਵਿੱਚੋਂ ایہدے۔ ਤੇ ਤੜਕਾ ਭੁੱਜ ਗਿਆ, ਇੱਕਦਮ ਸੋਹਣਾ ਹੋ ਗਿਆ। ਆਹ ਕੀ ਹੁੰਦਾ ਆ, ਮਿਰਚ ਮਸਾਲਾ, ਹਲਦੀ, ਸਾਰਾ ਕੁਝ ਪਾ ਲਿਆ ਮੈਂ ਵਿੱਚ ਇਹਦੇ।
ਪਾ ਲਏ پٹھے؟ ਟੱਬਰ ਸਾਰਾ کم تے لگا، بزی سارا ਟੱਬਰ ਸਾਡਾ۔ ਲਓ ਜੀ, ਹਲਦੀ ਵੀ ਪਾ ਲਈ، ਮਿਰਚਾਂ ਵੀ، ਮਸਾਲਾ ਵੀ، ਹਲਦੀ، ਸਾਰਾ ਕੁਝ۔ ਤੇ ਹੁਣ ਆਲੂ ਮਟਰਾਂ ਦੀ ਆਈ ਵਾਰੀ। ਤੇ ਇਹ ਹੁਣ ਆਪਾਂ ਪਾਣੀ 'ਚ ਧੋ ਕੇ ਪਾ ਦੇਣੇ ਆ ਤੇ ਵਿੱਚ ਮੇਥੀ ਕੱਟ ਲਈ ਮੈਂ, ਤੇ ਮੇਥੀ ਦੀ ਸੋਹਣੀ ਸਮੈਲ ਆਉਂਦੀ ਆ। ਤੇ ਲਓ ਜੀ, ਲੱਗ ਗیا ਤੜਕਾ ਹੌਲੀ ਹੌਲੀ। ਟਾਈਮ ਤੇ ਜ਼ਰੂਰ ਲੱਗ ਜਾਂਦਾ ਚੁੱਲ੍ਹੇ ਤੇ, ਪਰ ਚੀਜ਼ ਬਹੁਤ ਸਵਾਦ ਬਣਦੀ ਆ। ਕਾਹਲੀ ਦੌੜ ਵਿੱਚ ਆਪਾਂ ਆਪਣੀ ਸਿਹਤ ਭੁੱਲ ਗਏ ਆ ਨਾ, ਵੀ ਕਿਹੜਾ ਖਾਣਾ ਸਹੀ ਹੈ, ਕਿਹੜਾ ਨਹੀਂ। ਚੁੱਲ੍ਹੇ ਤੇ ਇੱਕਦਮ ਚੀਜ਼ ਜਿਹੜੀ ਬਣੀ ਹੁੰਦੀ ਨਾ, ਬਹੁਤ ਵਧੀਆ, ਇੱਕਦਮ ਸਹੀ। ਚਲੋ ਜੀ, ਆਪਾਂ ਮੋਟੇ ਮੋਟੇ ਆਲੂ ਕੱਟ ਕੇ ਪਾ ਲਏ ਵਿੱਚ ਇਹਦੇ। ਤੇ ਆਹ ਸਾਰੇ ਹੁਣ ਹਰੇ ਮਟਰ ਪਾ ਲੈਣੇ ਆ। ਤੇ ਥੋੜ੍ਹਾ ਜਿਹਾ ਪਾਣੀ ਪਾਉਣਾ ਵਿੱਚ ਇਹਦੇ। ਧੋ ਹੋ ਗਈ ਸਾਰੀ। ਚਲੋ, ਗੜਕਾ ਲੱਗੂਗਾ ਫਿਰ, ਜਦੋਂ ਬਣ ਗਈ ਫਿਰ ਦਿਖਾਉਂਦੇ ਆ। ਹਾਂ ਜੀ, ਤੜਕਾ ਆਪਾਂ ਲਾਤਾ ਸਬਜ਼ੀ ਨੂੰ, ਆਲੂ ਮਟਰਾਂ ਨੂੰ, ਤੇ ਅੱਗ ਬਲੀ ਜਾਣ ਡਈ ਆ। ਤੇ ਅੱਗ ਵੀ ਸੜਨ ਨੂੰ ਛੇਤੀ ਨਹੀਂ ਬਲਦੀ ਹੈਗੀ ਤੇ ਟਾਈਮ ਵਾਹਵਾ ਲੱਗਦਾ ਆ। ਤੇ ਹਾਏ ਹਾਏ, ਇਕੱਲੀ ਰਹਿ ਗਈ, ਬੋਲਦੀ ਆ, ਹੈ ਨਾ। ਕਹਿੰਦੀ ਕੋਈ ਹੈ ਨਹੀਂ ਗਾ ਲਾਗੇ ਮੇਰੇ। ਹਾਏ ਹਾਏ, ਦੇਖੋ ਜੀ, ਟਾਈਮ ਟਾਈਮ ਦੀ ਗੱਲ ਆ ਤੇ ਬੰਦਾ ਸੋਚਦਾ ਕੁਛ ਤੇ ਬਣਦਾ ਕੁਛ ਹੈ ਨਾ। ਤੇ ਜਿਹੜੀ ਆਪਣੀ ਰਾਵੀ ਸੀ ਨਾ, ਉਹ ਤਾਂ ਰੱਬ ਨੂੰ ਪਿਆਰੀ ਹੋ ਗਈ ਅੱਜ ਸਵੇਰੇ। ਬਹੁਤ ਮਨ ਖਰਾਬ ਹੋਇਆ ਹਨਾ। ਤੇ ਚਲੋ ਸੋਚਿਆ ਸੀ ਵੀ ਚਲੋ ਸਿਆਣੀਆਂ ਹੋਣਗੀਆਂ, ਪਾਲਾਂਗੇ ਇਹਨਾਂ ਨੂੰ ਨਾ। ਚਲੋ ਖੈਰ, ਜੋ ਉਹਨੂੰ ਚੰਗਾ ਲੱਗਦਾ ਪਰਮਾਤਮਾ ਨੂੰ ਉਹੀ ਹੋਣਾ ਆ। 4 ਦਿਨ ਹੋ ਗਏ ਉਹਨੂੰ ਭੁੱਖ ਨਹੀਂ ਲੱਗੀ। ਬਹੁਤ ਕੁਛ ਯਾਨੀ ਟਰੀਟਮੈਂਟ ਕੀਤਾ, ਦਵਾਈ ਦਿੱਤੀ ਉਹਨੂੰ, ਆਂਡੇ ਦਿੱਤੇ ਘੋਲ ਕੇ ਵਿੱਚ ਦੁੱਧ ਦੇ, ਫਿਰ ਉਹਨੂੰ ਕਾਹਵਾ ਪਿਲਾਇਆ, ਯਾਨੀ ਬਹੁਤ ਓੜ ਭੋੜ ਕੀਤੀ ਡਾਕਟਰ ਸਾਹਿਬ ਨੇ, ਮੈਂ ਵੀ ਨਾਲ ਹੀ ਸੀ, ਪਰ ਸੂਤ ਨਹੀਂ ਆਇਆ ਕੰਮ ਤੇ ਭੁੱਖ ਨਹੀਂ ਲੱਗੀ ਇਹਨੂੰ ਤੇ ਮਿਹਦੇ ਨੇ ਚੱਕਿਆ ਨਹੀਂ ਹੈਗਾ। ਤੇ ਕੀ ਕਰਦੀ ਆ? ਤੇ ਕੀ ਕਰਦੀ ਆ?
ਧੱਕਤਾ ਮਗਰ ਮੈਨੂੰ ਇਹਨੇ, ਮੈਂ ਧੱਕਤਾ ਮਗਰ ਇਹਨੇ।
ਵਿਚਾਰੀ ਕੱਲੀ ਰਹਿ ਗਈ ਆ। ਦੋ ਜਣੀਆਂ ਸੀਗੀਆਂ, ਇੱਕ ਦੂਜੇ ਨੂੰ ਵਾਜਾਂ ਮਾਰਨੀਆਂ ਇਹਨਾਂ ਨੇ ਕਿਤੇ, ਕੱਲੀਆਂ ਨਹੀਂ ਸੀ ਰਹਿੰਦੀਆਂ ਹੁੰਦੀਆਂ।
ਕਿੱਥੇ ਆ ایہہ؟
ਕੌਣ ਆ? ਆਹ ਦੇ। ਵਾਜਾਂ ਮਾਰਦੀ ਵੀ ਦੂਜੀਆਂ ਕਿੱਥੇ ਗਈਆਂ, ਮੈਨੂੰ ਨਾਲ ਲੈ ਕੇ ਆਓ, ਮੇਰੇ ਕੋਲ ਲੈ ਕੇ ਆਓ। ਕੱਲੀ ਰਹਿ ਗਈ ਹੁਣ। ਜੋ ਪਰਮਾਤਮਾ ਕਰਦਾ, ਕੀ ਕਰ ਸਕਦੇ ਆ।
ایہہ وی سوہنی آ۔
ਸੋਚਿਆ ਸੀਗਾ ਵੀ ਚੱਲ ਦੋ ਹੋਣਗੇ।
ایہہ وی سوہنی آ نکی جیہی۔
اوہ تے ہے۔ ਰਾਵੀ ਵਿਚਾਰੀ ਰੱਬ ਨੂੰ ਪਿਆਰੀ ਹੋ ਗਈ ਆ। اج ਦਿਨ ਬਹੁਤ ਸੋਹਣਾ ਲੱਗਾ، ਧੁੱਪ ਬੜੀ ਲੱਗੀ اج۔ ہاں ہاں، ਤੈਨੂੰ وی کردے اندر، ਤੈਨੂੰ کردے ਅੰਦਰ، ਕੋਈ ਨਹੀਂ۔ ਹਾਏ ਮੇਰੇ ਕੱਪੜੇ ਚੱਕਣ والے ਕੋਠੇ ਤੋਂ۔ ਹਾਂ ਹਾਂ, ਕੀ ਆ? ਅੱਛਾ، ਤੇ 5:30 ਦਾ ਹੋ ਗਿਆ ਟਾਈਮ। ਏਦਾਂ ਹੀ ਪਸ਼ੂਆਂ 'ਚ ਦਿਨ ਲੰਘ ਜਾਂਦਾ, ਕਦੀ ਇਹਨਾਂ ਨੂੰ ਕੁਛ, ਕਦੀ ਕੁਛ, ਟਾਈਮ ਪਾਸ ਹੀ ਦਿਨ ਹੋ ਜਾਂਦਾ ਹੈ ਸਾਰੀ ਦਿਹਾੜੀ। ਓਹੋ ਹੋ, ਦਿਨ ਕਿੱਦਾਂ ਲਾਉਂਦੀ ਹੈ। ਤੇ ਹੋਰ ਘੜੀ ਨੂੰ ਧਾਰ ਕੱਢਣੀ ਆ। ਤੇ ਮਨ ਬੜਾ ਪਰੇਸ਼ਾਨ ਆ ਸਵੇਰ ਦਾ ਏਦਾਂ ਹੀ ਨਾ। ਤੇ ਚਲੋ ਕੀ ਕਰ ਸਕਦੇ ਆ, ਜੋ ਉਹਨੂੰ ਚੰਗਾ ਲੱਗਦਾ ਉੱਪਰ ਵਾਲੇ ਨੂੰ। ਸਮਾਂ ਕਿ ਭੈਣਾਂ ਨੇ ਦਿੱਤੀਆਂ ਵਧਾਈਆਂ, ਕਹਿੰਦੇ ਬਹੁਤ ਸੋਹਣਾ ਹੋ ਗਿਆ ਵੀ ਤੁਸੀਂ ਇਹਨੂੰ ਪਾਲ ਲਓ ਹੁਣ, ਠੰਡ ਤੋਂ ਬਚਾ ਲਓ, ਪਰ ਨਹੀਂ, ਪਤਾ ਨਹੀਂ ਕੀ ਚੱਕਰ ਪੈ ਗਿਆ ਨਾ, ਬਚੀ ਨਹੀਂ। ਚਲੋ ਖੈਰ। ਆਹ ਦੇਖੋ ਜੀ, ਆਲੂ ਮਟਰਾਂ ਦੀ ਸਬਜ਼ੀ। ਤੇ کنی ਦੇਖਣ ਨੂੰ ਵੀ ਜਿਹੜੀ ਅੱਖਾਂ ਨੂੰ ਚੰਗੀ ਲੱਗੇ, ਉਹ ਖਾਣ ਨੂੰ ਵੀ ਕਿੰਨੀ ਵਧੀਆ ਹੋਊਗੀ ਨਾ। ਤੇ ਆਹ ਦੇਖੋ ਜੀ, ਚੁੱਲ੍ਹੇ ਤੇ ਬਣੀ ਦਾਲ ਸਬਜ਼ੀ ਬਹੁਤ ਸਵਾਦ ਲੱਗਦੀ ਆ। ਤੇ ਕੱਲ੍ਹ ਪਰਸੋਂ ਮੈਂ ਦਾਲ ਚੁੱਲ੍ਹੇ ਤੇ ਬਣਾਈ ਸੀਗੀ, ਬੱਚੇ ਵੇਲੇ ਚਾਹ ਕੇ ਖਾਂਦੇ ਆ। ਤੇ ਔਰ ਸਬਜ਼ੀ ਬਣਾ ਲਈ ਅੱਜ। ਚਲੋ ਜੀ, ਠੀਕ।